ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਸਿੱਖਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਦੇ ਵਿਚਾਲੇ ਹੀ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹ ਭਾਰਤੀ ਜਨਤਾ ਪਾਰਟੀ ਦੀ ਨਿਖੇਧੀ ਕਰਦੇ ਨਜ਼ਰ ਆਏ ਨੇ। ਝਿੰਜਰ ਨੇ ਇਸ ਨੂੰ ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਝੀ ਕੋਸ਼ਿਸ਼ ਦੱਸਿਆ ਅਤੇ ਇਸ ਨੂੰ ਭਾਰਤ ਦੇ ਲੋਕਤੰਤਰ ਤੇ ਕਾਲਾ ਧੱਬਾ ਕਰਾਰ ਦਿੱਤਾ। ਝਿੰਜਰ ਨੇ ਕਿਹਾ, ਸਿੱਖ ਭਾਈਚਾਰਾ ਨਾਰਾਜ਼ ਹੈ। ਸਾਡੇ ਬੰਦੀ ਸਿੰਘ ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਫਿਰ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਜਦਕਿ ਬਲਾਤਕਾਰੀ ਰਾਮ ਰਹੀਮ ਨੂੰ ਕੁਝ ਹੀ ਮਹੀਨਿਆਂ ਦੇ ਵਿੱਚ ਪੈਰੋਲ ਬਾਰ-ਬਾਰ ਦਿੱਤੀ ਜਾ ਰਹੀ ਹੈ। ਇਹ ਸਿੱਖ ਕੌਮ ਨਾਲ ਸਿੱਧੇ ਤੌਰ ਤੇ ਧੱਕਾ ਹੋ ਰਿਹਾ ਹੈ, ਵਿਤਕਰਾ ਹੋ ਰਿਹਾ ਹੈ। ਉਹਨਾਂ ਦੇ ਵੱਲੋਂ ਇੱਕ ਵੀਡੀਓ ਜਿਹੜੀ ਹੈ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਅਖੌਤੀ ਪੰਥਕ ਆਗੂਆਂ ਬਲਜੀਤ ਸਿੰਘ ਦਾਦੂਵਾਲ, ਮਨਜਿੰਦਰ ਸਿੰਘ ਸਿਰਸਾ, ਹਰਮੀਤ ਕਾਲਕਾ ਤੇ ਰਾਮ ਰਹੀਮ ਦੀ ਵਾਰ-ਵਾਰ ਪੈਰੋਲ ਤੇ ਚੁੱਪੀ ਤੋੜਦੇ ਸਵਾਲ ਕੀਤੇ। ਝਿੰਜਰ ਨੇ ਕਿਹਾ, ਭਾਜਪਾ ਦੀਆਂ ਕਾਰਵਾਈਆਂ ਨਿਰਾਸ਼ਾ ਦੀ ਲਹਿਰ ਪੈਦਾ ਕਰਦੀਆਂ ਨੇ, ਚੋਣ ਲਾਭ ਲਈ ਰਾਮ ਰਹੀਮ ਦੇ ਪ੍ਰਭਾਵ ਦਾ ਸ਼ੋਸ਼ਣ ਕਰਦੀਆਂ ਨੇ। ਝਿੰਜਰ ਨੇ ਕਿਹਾ, ਇਸ ਦੌਰਾਨ ਸਾਡੇ ਬੰਦੀ ਸਿੰਘਾਂ ਨੇ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਪੈਰੋਲ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਇਹ ਨਿਆਂ ਦਾ ਧੋਖਾ ਹੈ। ਝਿੰਜਰ ਨੇ ਪੰਥਕ ਆਗੂਆਂ ਦੀ ਚੁੱਪੀ ਦੀ ਆਲੋਚਨਾ ਕਰਦਿਆਂ ਕਿਹਾ, ਇਹ ਵੈਸੇ ਤਾਂ ਸਿੱਖਾਂ ਦੀ ਨੁਮਾਇੰਦਗੀ ਕਰਨ ਦਾ ਦਾਅਵਾ ਕਰਦੇ ਨੇ, ਪਰ ਸਾਡੇ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਦੇ ਵਿੱਚ ਸ਼ਾਮਿਲ ਦੋਸ਼ੀ ਰਾਮ ਰਹੀਮ ਨੂੰ ਪੈਰੋਲ ਮਿਲਣ ਤੇ ਆਜ਼ਾਦ ਘੁੰਮਣ ਦੇ ਮਸਲੇ ਤੇ ਬਿਲਕੁਲ ਚੁੱਪ ਰਹਿੰਦੇ ਨੇ।
ਹਾਂਜੀ, ਸੋ ਬੀਜੇਪੀ ਦਾ ਸੌਦੇ ਸਾਧ ਪ੍ਰਤੀ ਜਿਹੜਾ ਮੋਹ ਹੈ, ਪਿਆਰ ਹੈ, ਉਹ ਬਾਰ-ਬਾਰ ਦਿਖ ਰਿਹਾ। ਜੇ ਮੈਂ ਗੱਲ ਕਰਾਂ ਕਿ ਜਦੋਂ ਜਦੋਂ ਵੀ ਹਰਿਆਣਾ, ਪੰਜਾਬ ਤੇ ਰਾਜਸਥਾਨ ਦੇ ਵਿੱਚ ਚੋਣਾਂ ਆਈਆਂ ਨੇ ਤਾਂ ਸੌਦਾ ਸਾਧ ਰਾਮ ਰਹੀਮ ਨੂੰ ਪਰੋਲ ਮਿਲ ਜਾਂਦੀ ਹੈ, ਛੁੱਟੀ ਮਿਲ ਜਾਂਦੀ ਹੈ। ਕੁਝ ਡਾਟਾ ਮੈਂ ਦੇਖ ਰਿਹਾ ਸੀ ਕਿ ਵੱਖ-ਵੱਖ, ਚਾਹੇ 2024 ਦੀਆਂ ਹੁਣ ਵੋਟਾਂ ਨੇ ਵਿਧਾਨ ਸਭਾ ਦੀਆਂ ਉੱਥੇ, ਭਾਵੇਂ ਉਸ ਤੋਂ ਪਹਿਲਾਂ ਹਰਿਆਣਾ ਬਾਈਪੋਲ ਹੈ, ਇਲੈਕਸ਼ਨ ਹੋਈ ਆ, ਉਸ ਤੋਂ ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਹੋ ਕੇ ਹਟੀ ਆ, ਉਸ ਤੋਂ ਪਹਿਲਾਂ ਰਾਜਸਥਾਨ ਦੀ ਇਲੈਕਸ਼ਨ ਹੋ ਕੇ ਹਟੀ ਆ, ਉਸ ਤੋਂ ਪਹਿਲਾਂ ਪੰਜਾਬ ਦੀ ਇਲੈਕਸ਼ਨ ਹੋਈ ਸੀ, ਪੰਜਾਬ ਦੀ ਬਾਈਪੋਲ ਇਲੈਕਸ਼ਨ ਹੋਈ। ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ ਤਾਂ ਸੌਦਾ ਸਾਧ ਰਾਮ ਰਹੀਮ ਨੂੰ ਛੁੱਟੀ ਦੇ ਦਿੱਤੀ ਜਾਂਦੀ ਆ ਤੇ ਬੰਦੀ ਸਿੰਘਾਂ ਨੂੰ ਛੁੱਟੀ ਦੇਣ ਬਾਰੇ ਕੋਈ ਵਿਚਾਰ ਨਹੀਂ, ਜਿਨ੍ਹਾਂ ਨੂੰ 30 30 35 35 ਸਾਲ ਹੋ ਗਏ। ਹਾਲਾਂਕਿ ਸਾਰੀਆਂ ਸਿੱਖ ਸੰਸਥਾਵਾਂ ਸਾਰੇ ਜਿਹੜੀ ਜਿਹੜੀ ਵੀ ਆਪਣੇ ਆਪਣੇ ਲੈਵਲ ਤੇ ਮੁਹਿੰਮ ਛੇੜੀ ਹੋਈ ਆ, ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਸੰਘਰਸ਼ ਲੜ ਰਹੇ ਆ, ਪਰ ਉੱਥੇ ਕੇਂਦਰ ਸਰਕਾਰ ਦਾ ਕੋਈ ਰਵੱਈਆ ਬੇਰੁਖੀ ਵਾਲਾ। ਤੇ ਇਸ ਤੋਂ ਵੀ ਅਗਲੀ ਗੱਲ ਹੈ ਕਿ ਬੀਜੇਪੀ ਦੇ ਵਿੱਚ ਜਿਹੜੇ ਲੀਡਰ ਗਏ ਹੋਏ ਨੇ, ਖਾਸ ਕਰਕੇ ਸਿੱਖ ਲੀਡਰ, ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਹੁਣ ਤੁਹਾਡੀ ਆਵਾਜ਼ ਕਿਉਂ ਬੰਦ ਹੋ ਜਾਂਦੀ ਆ? ਮਨਜਿੰਦਰ ਸਿੰਘ ਸਿਰਸਾ ਨੇ ਦਿੱਲੀ ਤੋਂ, ਸ਼੍ਰੋਮਣੀ ਅਕਾਲੀ ਦਲ ਦੇ ਪਹਿਲਾਂ ਲੀਡਰ ਸੀ, ਹੁਣ ਬੀਜੇਪੀ ਦੇ ਵਿੱਚ ਨੇ। ਪਰ ਬੜੇ ਕਮਾਲ ਦੀ ਗੱਲ ਆ ਕਿ ਗੱਲ-ਗੱਲ ਤੇ ਟਵੀਟ ਕਰਨ ਵਾਲੇ, ਗੱਲ-ਗੱਲ ਤੇ ਰੌਲਾ ਪਾਉਣ ਵਾਲੇ, ਮਤਲਬ ਇਹੋ ਜਿਹੇ ਮਸਲਿਆਂ ਦੇ ਵਿੱਚ ਆ ਕੇ ਚੁੱਪ ਕਰ ਦਿੰਦੇ ਨੇ। ਵੈਸੇ ਉਹ ਕਹਿੰਦੇ ਨੇ ਕਿ ਅਸੀਂ ਇੰਟਰਨੈਸ਼ਨਲ ਸਿੱਖ ਲੀਡਰ ਬਣਨਾ, ਪਰ ਇਹੋ ਜਿਹੇ ਮਸਲਿਆਂ ਦੇ ਵਿੱਚ ਕਦੇ ਵੀ ਉਹਨਾਂ ਦਾ ਕੋਈ ਟਵੀਟ, ਕੋਈ ਆਵਾਜ਼ ਕਦੇ ਸੁਣਾਈ ਨਹੀਂ ਦਿੱਤੀ। ਸੋ ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਸੌਦਾ ਸਾਧ ਨੂੰ ਜਿਹੜੀ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਇਹ ਬਿਲਕੁਲ ਪੋਲੀਟੀਕਲ ਬੈਨੀਫਿਟ ਲਈ, ਰਾਜਸੀ ਸੱਤਾ ਹਾਸਲ ਕਰਨ ਲਈ ਬਾਰ-ਬਾਰ ਦਿੱਤੀ ਜਾ ਰਹੀ ਹੈ। ਤੇ ਰਾਜਸੀ ਸੱਤਾ ਦੂਜੇ ਸੂਬਿਆਂ ਦੇ ਵਿੱਚ ਬੈਨੀਫਿਟ ਲੈਣ ਲਈ ਕਦੇ ਬਿਲਕਿਸ ਬਾਨੋ ਜਿਹੜੇ ਬਲਾਤਕਾਰੀ ਨੇ ਉਹ ਛੱਡ ਦਿੱਤੇ ਜਾਂਦੇ ਨੇ, ਰਾਜੀਵ ਗਾਂਧੀ ਦੇ ਹਤਿਆਰੇ ਛੱਡ ਦਿੱਤੇ ਜਾਂਦੇ ਨੇ, ਬੰਦੀ ਸਿੰਘਾਂ ਬਾਰੇ ਕੋਈ ਨਹੀਂ। ਇਹ ਬਾਬੇ ਦੇ ਕਿਹੜੇ ਕਿਹੜੇ ਦੋਸ਼, ਬਲਾਤਕਾਰ ਦੇ ਦੋਸ਼, ਮਰਡਰ ਦੇ, ਹੱਤਿਆ ਦੇ ਦੋਸ਼, ਤੇ ਉਹਨੂੰ ਪਤਾ ਨਹੀਂ ਕੀ, ਮਤਲਬ 2 ਮਹੀਨੇ ਨਹੀਂ ਲੰਘਦੇ ਜਿਹਦੇ ਨਾਲ ਦੀ ਨਾਲ ਛੁੱਟੀ। ਹੁਣ ਵੀ ਭਾਵੇਂ ਕਿ ਚੋਣ ਕਮਿਸ਼ਨ ਨੇ ਛੁੱਟੀ ਮਤਲਬ ਮਨਜ਼ੂਰ ਕੀਤੀ ਆ, ਪਰ ਇਹ ਸਰਕਾਰਾਂ ਦਾ ਆਪਾਂ ਨੂੰ ਪਤਾ ਹੀ ਹੈ ਕਿ ਰੋਲ ਹੁੰਦਾ ਹੀ ਹੈ ਵਿੱਚ। ਸੋ ਇਹ ਸਵਾਲ ਮੇਰਾ ਉਹਨਾਂ ਨੂੰ ਹੈ, ਉਹਨਾਂ ਤਾਂ ਜਿਹੜੇ ਛੱਡ ਰਹੇ ਨੇ ਪੋਲੀਟੀਕਲ ਬੈਨੀਫਿਟ ਲਈ ਉਹ ਤਾਂ ਲੱਗੇ ਹੋਏ ਨੇ। ਸਵਾਲ ਉਹਨਾਂ ਨੂੰ ਹੈ ਕਿ ਜਿਹੜੇ ਬੀਜੇਪੀ ਦੇ ਵਿੱਚ ਸਿੱਖ ਚਿਹਰੇ ਗਏ ਹੋਏ ਨੇ, ਤੁਸੀਂ ਕਿਉਂ ਮੂੰਹ ਤੇ ਆਪਣੇ ਚੇਪੀ ਲਾ ਲਈ? ਬੀਜੇਪੀ ਦੇ ਨਾਲ ਸਾਂਝ ਰੱਖਣ ਵਾਲੇ ਤੇ ਬੀਜੇਪੀ ਦੇ ਵਿੱਚ ਗਏ ਹੋਏ ਲੀਡਰ, ਕੋਈ ਆਵਾਜ਼ ਨਹੀਂ ਕੱਢਦਾ। ਸਭ ਮੈਂ ਕਹਾਂ ਸੱਪ ਸੁੰਘਾ ਸਾਰਿਆਂ ਨੂੰ, ਰੱਤਾ ਧਰ ਵੀ ਕੋਈ ਆਵਾਜ਼ ਨਹੀਂ ਚੱਕਦਾ, ਕੋਈ ਬੋਲਦਾ ਹੀ ਨਹੀਂ ਹੈ। ਸੋ ਮੇਰੀ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ, ਸਿੱਖ ਭਰਾਵਾਂ ਨੂੰ ਬੇਨਤੀ ਹੈ, ਇਹ ਚਿਹਰਿਆਂ ਨੂੰ ਦੇਖੋ, ਪਹਿਚਾਣੋ ਕਿ ਇਹ ਚਿਹਰੇ ਕਿਵੇਂ ਆਪਾਂ ਨੂੰ ਪਾੜ ਕੇ ਆਪਣੀ ਸੰਸਥਾਵਾਂ ਨੂੰ ਕਮਜ਼ੋਰ ਕਰਕੇ ਇਹ ਇਹੋ ਜਿਹੇ ਮੁੱਦਿਆਂ ਤੇ ਬਿਲਕੁਲ ਚੁੱਪ ਕਰ ਜਾਂਦੇ ਨੇ। ਕੋਈ ਲੈ ਹੁਣ ਤੁਸੀਂ ਦੇਖ ਲਿਓ ਨਾ ਦਾਦੂਵਾਲ ਦਾ ਬਿਆਨ ਆਉਣਾ, ਹਰਿਆਣੇ ਦੇ ਵਿੱਚ ਬੈਠਾ, ਹਰਿਆਣੇ 'ਚ ਡੇਰਾ ਉਹਦਾ ਦਾਦੂਵਾਲ ਦਾ। ਜੇ ਇੱਕ ਰੱਤਾ ਵੀ ਮੈਂ ਕਹਿੰਦਾ ਵੀ ਸ਼ਬਦ ਕੱਢਦੇ ਆ 3 ਦਿਨ ਵੋਟਾਂ ਦੇ ਵੋਟਾਂ, ਇੱਕ ਡੱਕਾ ਨਹੀਂ ਬੋਲਦਾ। ਇਹ ਚਿਹਰਿਆਂ ਨੂੰ ਪਛਾਣੋ।
ਆ ਦਿੱਲੀ ਵਾਲੇ ਨੇ, ਕਾਲਕਾ ਸਾਹਿਬ ਨੇ, ਐਸਜੀਪੀਸੀ ਦੇ ਪ੍ਰਧਾਨ ਨੇ, ਮਨਜਿੰਦਰ ਸਿਰਸਾ ਜੀ ਨੇ, ਆ ਹਰਿਆਣੇ ਵਾਲੇ ਨੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ। ਜੇ ਬੋਲਣਗੇ ਤਾਂ ਗੋਂਗਲੂਆਂ ਤੋਂ ਮਿੱਟੀ ਝਾੜਨ, ਬਸ ਵੀ ਮਾੜਾ ਮੋਟੇ ਜੀ ਫਾਰਮੈਲਿਟੀ ਕੀਤੀ ਪਾਰ, ਇਹ ਨਹੀਂ ਵੀ ਕੋਈ ਹਿੱਕ ਡਾਹ ਕੇ ਬੋਲੂਗਾ। ਸੋ ਇਹ ਬੜਾ ਮੰਦਭਾਗਾ, ਇਹ ਤੁਸੀਂ ਆਪਣੇ ਨਾਲ ਧੱਕਾ ਹੋ ਰਿਹਾ, ਜਿਹੜੀ ਆਪਣੇ ਨਾਲ ਧੱਕੇਸ਼ਾਹੀ ਹੋ ਰਹੀ ਆ, ਆਪਣੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਤੇ ਬਲਾਤਕਾਰੀ ਬਾਬਿਆਂ ਨੂੰ ਛੁੱਟੀਆਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਧੱਕੇਸ਼ਾਹੀਆਂ ਤੇ ਬੇਈਮਾਨੀਆਂ ਦੇ ਖਿਲਾਫ ਆਪਣਾ ਫਰਜ਼ ਬਣਦਾ ਬੋਲਣ ਦਾ, ਖੜਨ ਦਾ, ਲੜਨ ਦਾ। ਸੋ ਜਿਹਦੇ ਲਈ ਅਸੀਂ ਤਾਂ ਭਾਈ ਜਿੰਨੇ ਜੋਗੇ ਹੈਗੇ ਆਵਾਜ਼ ਚੱਕਦੇ ਰਹਾਂਗੇ। ਤੁਹਾਨੂੰ ਵੀ ਬੇਨਤੀ ਹੈ ਸਾਰਿਆਂ ਨੂੰ ਕਿ ਆਵਾਜ਼ ਚੱਕਿਆ ਕਰੋ, ਜਿਹੜੇ ਬੋਲ ਸਕਦੇ ਆ ਬੋਲਿਆ ਕਰੋ, ਜਿਹੜੇ ਲਿਖ ਸਕਦੇ ਆ ਲਿਖਿਆ ਕਰੋ, ਜਿੰਨਾ ਵੀ ਬਣਦਾ ਯੋਗਦਾਨ ਆ ਪਾਇਆ ਕਰੋ। ਤੇ ਇਹੋ ਜਿਹੀਆਂ ਕਰਤੂਤਾਂ ਤੇ ਇਹੋ ਜਿਹੀਆਂ ਪਾਰਟੀਆਂ ਤੇ ਇਹੋ ਜਿਹੀਆਂ ਸਰਕਾਰਾਂ ਦੇ ਚਿਹਰੇ ਨੰਗੇ ਕਰਿਆ ਕਰੋ, ਖਾਸ ਕਰਕੇ ਜਿਹੜੇ ਆ ਦਸਤਾਰਾਂ ਬੰਨ੍ਹ ਕੇ ਸਿੱਖੀ ਦਾ ਤੇ ਪੰਥ ਦਾ ਘਾਣ ਕਰਨ ਲੱਗੇ ਹੋਏ ਨੇ, ਜਿਹੜੇ ਦੋਗਲੇ ਸੱਪ ਨੇ, ਜਿਹੜੇ ਕਹਿੰਦੇ ਪੰਥਕ ਨੇ ਤੇ ਚੱਲਦੇ ਆਰਐਸਐਸ ਦੇ ਏਜੰਡੇ ਤੇ ਹੁਕਮਾਂ ਤੇ ਨੇ, ਉਹਨਾਂ ਦੇ ਖਿਲਾਫ ਵੀ ਠੋਕ ਕੇ ਬੋਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।